You want Khalistan? You want Khalistan? Hindu terror, Modi Hindu Modi politics, Modi politics, Modi politics, Modi politics. Khalistan, Khalistan, Khalistan.
Challenge ਕਰਦੇ ਆ ਵੀ ਆਪਾਂ ਤੁਹਾਤੋਂ ਅਕਾਊਂਟੇਬਿਲਿਟੀ ਲੈਣੀ ਹੈ, ਜਿਹੜੇ ਤੁਸੀਂ ਸਾਡੇ ਸਿੱਖ ਕੈਨੇਡੀਅਨ ਸੋਇਲ ਦੇ ਉੱਤੇ ਇੱਕ ਕੈਨੇਡੀਅਨ ਸਿਟੀਜ਼ਨ ਨੂੰ ਅਸੈਸੀਨੇਟ ਕੀਤਾ, ਉਹਨਾਂ ਦਾ ਮਰਡਰ ਕੀਤਾ, ਉਹਨਾਂ ਨੂੰ ਸ਼ਹੀਦ ਕੀਤਾ।
Politics, kill Modi, politics, kill Modi, politics, kill Modi, politics, kill Modi, politics. Air India, Air India, Air India, Air India.
ਕੈਨਨਾਸਕਸ ਦੇ ਵਿੱਚ G seven summit ਦੀ ਸ਼ੁਰੂਆਤ ਹੋ ਗਈ ਹੈ ਤੇ ਉੱਥੇ ਦੁਨੀਆ ਦੇ ਟੌਪ ਦੀ ਕੰਟਰੀਜ਼ ਦੇ ਹੈੱਡ ਆਫ ਸਟੇਟਸ ਪਹੁੰਚ ਰਹੇ ਨੇ ਤੇ ਇੰਡੀਅਨ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਨੂੰ ਵੀ ਸਪੈਸ਼ਲ ਸੱਦਾ ਦਿੱਤਾ ਗਿਆ ਸੀ, ਉਹ ਵੀ ਇਸ ਸਮਿਟ ਦੇ ਵਿੱਚ ਸ਼ਾਮਲ ਹੋ ਰਹੇ ਨੇਗੇ ਤੇ ਉਸ ਉਹਨਾਂ ਦੀ ਸ਼ਮੂਲੀਅਤ ਦਾ ਵਿਰੋਧ ਕੀਤਾ ਜਾ ਰਿਹਾ ਜੀ ਸਿੱਖਸ ਫਾਰ ਜਸਟਿਸ ਜਥੇਬੰਦੀ ਵੱਲੋਂ। ਠੀਕ ਸਾਡੇ ਨਾਲ ਤੁਸੀਂ ਪਿੱਛੇ ਦੇਖ ਸਕਦੇ ਹੋ ਜਥੇਬੰਦੀ ਦੇ ਮੈਂਬਰਸ ਵੀ ਨੇ, ਇਹਨਾਂ ਦੇ ਬੁਲਾਰੇ ਸਰਦਾਰ ਜਗਦੀਪ ਸਿੰਘ ਜੀ ਨਾਲ ਅਸੀਂ ਗੱਲਬਾਤ ਕਰਾਂਗੇ ਤੇ ਜਾਣਦੇ ਹਾਂ ਵੀ ਉਹ ਕਿਸ ਚੀਜ਼ ਦਾ ਵਿਰੋਧ ਕਰ ਰਹੇ ਹੈ ਤੇ ਉਹ ਕਿਸ ਤਰ੍ਹਾਂ ਦਾ ਆਊਟਕਮ ਚਾਹੁੰਦੇ ਨੇਗੇ ਇਸ ਸਮਿਟ ਤੋਂ, ਕੈਨੇਡੀਅਨ ਗਵਰਨਮੈਂਟ ਤੋਂ ਤੇ Canadian prime minister Mark Carney ਤੋਂ। ਜਗਦੀਪ ਜੀ, ਬਹੁਤ ਬਹੁਤ ਸਵਾਗਤ ਹੈ।
ਜੀ, ਧੰਨਵਾਦ ਹੈ ਜੀ। ਥੋੜ੍ਹੀ ਜਿਹੀ ਮੈਂ ਕਰੈਕਸ਼ਨ ਕਰਨੀ ਚਾਹੁੰਦਾ। ਤੁਸੀਂ ਕਿਹਾ ਵੀ ਸਪੈਸ਼ਲ ਸੱਦਾ ਦਿੱਤਾ ਗਿਆ ਪ੍ਰਾਈਮ ਮਿਨਿਸਟਰ ਮੋਦੀ ਨੂੰ। ਟੋਰਾਂਟੋ ਸਟਾਰ ਦੇ ਵਿੱਚ ਤੇ ਇੰਡੀਆ ਦਾ ਦੀ ਵਾਇਰ ਦੇ ਵਿੱਚ ਛਪਿਆ ਸੀਗਾ ਵੀ ਸੱਦਾ ਭਾਵੇਂ ਉਹਨਾਂ ਨੂੰ ਮਈ 'ਚ ਦੇ ਦਿੱਤਾ ਗਿਆ ਸੀਗਾ, ਪਰ ਉਹਦੇ ਨਾਲ ਨਾਲ ਉਹਨਾਂ ਨੂੰ ਸ਼ਰਤਾਂ ਦੇ ਉੱਤੇ ਸੱਦਾ ਦਿੱਤਾ ਗਿਆ ਸੀਗਾ ਤੇ ਜਿਹੜੀਆਂ ਕਿ ਸ਼ਰਤਾਂ ਨਰਿੰਦਰ ਮੋਦੀ ਨੇ ਉਹਦੀ ਵਾਇਰ ਦੇ ਮੁਤਾਬਕ, ਕੋਟ ਐਂਡ ਕੋਟ ਮੈਂ ਕਹਿੰਦਾ, ਤੇ ਉਹਨਾਂ ਨੇ ਕਿਹਾ ਸੀਗਾ ਮੈਨੂੰ ਸਮਾਂ ਚਾਹੀਦਾ, ਤੇ ਜਿਹੜੀਆਂ ਕਿ ਸ਼ਰਤਾਂ ਪ੍ਰਾਈਮ ਮਿਨਿਸਟਰ ਕਾਰਨੀ ਨੇ ਵੀ ਇਹਦੀ ਗੱਲ ਕੀਤੀ ਆ ਵੀ ਅਸੀਂ we are looking for accountability, ਤੇ ਜਿਹੜੀ ਡਾਇਲੌਗਸ ਦੀ ਉਹਨਾਂ ਨੇ ਗੱਲ ਕੀਤੀ ਆ ਵੀ ਹਿੰਦੁਸਤਾਨ ਡਾਇਲੌਗ ਨਹੀਂ ਕਰ ਰਿਹਾ ਜਦੋਂ when it comes to the Nijjar assassination, ਕਿਉਂਕਿ ਜਦੋਂ ਸਿੰਗਾਪੁਰ ਦੇ ਵਿੱਚ ਅਜੀਤ ਡੋਵਾਲ ਦੀ ਜਿਹੜੀ ਮੀਟਿੰਗ ਸੀਸਸ ਦੇ ਨਾਲ ਹੋਈ ਸੀ ਤੇ ਉੱਥੇ ਉੱਥੇ ਹਿੰਦੁਸਤਾਨ ਟਾਈਮਸ ਦੇ ਐਡੀਟਰ ਕਹਿੰਦਾ ਆ ਵੀ ਡੋਵਾਲ ਕਹਿੰਦਾ ਆ ਵੀ ਤੁਸੀਂ ਜੋ ਮਰਜ਼ੀ ਮੈਨੂੰ ਸਬੂਤ ਦਿਓ, ਮੈਂ ਤੁਹਾਡੀ ਸੁਣਨੀ ਹੋਣੀ ਹੈਗੀ। ਪਰ ਅਮਰੀਕਾ ਦੇ ਨਾਲ ਉਹਦਾ ਡਾਇਲਾਗ ਲਗਾਤਾਰ ਜਾਰੀ ਸੀ, ਕੈਨੇਡਾ ਦੇ ਨਾਲ ਉਹ ਗੱਲਬਾਤ ਨਹੀਂ ਸੀ ਕਰਦੇ ਪਏ। ਇਵਨ ਕਿ ਜਦੋਂ ਸੰਜੇ ਵਰਮਾ ਨੂੰ ਐਕਸਪੈਲ ਕੀਤਾ, ਸੰਜੇ ਵਰਮਾ ਨੇ ਸੀਬੀਸੀ ਦੇ ਉੱਤੇ ਬਹਿ ਕੇ ਗੱਲ ਕਹੀ ਸੀ ਵੀ ਸਾਨੂੰ ਕਿਹਾ ਜਾ ਰਿਹਾ ਵੀ ਸਾਡੇ ਨਾਲ ਤੁਸੀਂ ਜਿਹੜਾ ਕੋਆਪਰੇਟ ਕਰੋ। ਉਹ ਕਹਿ ਰਿਹਾ ਸੀ ਅਸੀਂ ਇਸ ਕੋਆਪਰੇਟ ਨੂੰ ਲੈ ਰਹੇ ਹਾਂ ਵੀ ਜਿੱਦਾਂ ਸਾਨੂੰ ਇਹਦਾ ਦੋਸ਼ੀ ਜਿਹੜਾ ਆ ਬਣਾਇਆ ਜਾ ਰਿਹਾ ਕੋਆਪਰੇਟ ਕਰਨ ਦਾ। ਸੋ ਡਿਫਰੈਂਟਲੀ ਦੇਖ ਰਿਹਾ ਸੀ। ਸੋ ਸਪੈਸ਼ਲ ਸੱਦਾ ਨਹੀਂ, ਸ਼ਰਤਾਂ ਦੇ ਉੱਤੇ ਸੱਦਾ ਆ, ਜਿਹੜਾ ਕਿ ਪ੍ਰਾਈਮ ਮਿਨਿਸਟਰ ਮੋਦੀ ਨੂੰ ਜਿਹੜਾ ਆ ਉਹਨੇ ਸ਼ਰਤਾਂ ਮੰਨੀਆਂ ਨੇ ਵੀ ਸਾਡੀ ਡਾਇਲਾਗਸ ਹੋਊਗੀ ਤੇ ਅਕਾਊਂਟੇਬਿਲਟੀ ਦੀ ਗੱਲ ਹੋਊਗੀ।
ਪਰ ਬਹੁਤ ਸਾਰੇ ਜਥੇਬੰਦੀਆਂ, ਸਿੱਖ ਜਥੇਬੰਦੀਆਂ ਇਸ ਇਨਵਾਈਟ ਦਾ ਵਿਰੋਧ ਵੀ ਕਰ ਰਹੀਆਂ ਨੇਗੀਆਂ, ਬਟ ਹੁਣ ਜਦੋਂ ਅਸੀਂ ਗੱਲਬਾਤ ਤੁਹਾਡੇ ਨਾਲ ਕੀਤੀ ਹੈ, ਤੁਸੀਂ ਸਾਰੇ ਕਹਿ ਰਹੇ ਹੋ ਵੀ ਇਹ ਤਾਂ ਵਧੀਆ ਗੱਲ ਕੀਤੀ ਵੀ ਉਹਨਾਂ ਨੂੰ ਬੁਲਾਇਆ ਗਿਆ ਹੈਗਾ। ਇਹ ਕੀ ਗੱਲਬਾਤ ਹੈ?
ਦੇਖੋ ਜੀ, ਇਹਦੇ 'ਚ ਗੱਲ ਇਦਾਂ ਵੀ ਤਾਂ ਕਿ ਉਹਨੂੰ ਐਕਸਪੋਜ਼ ਕੀਤਾ ਜਾਵੇ। ਮੋਦੀ ਨੂੰ ਐਕਸਪੋਜ਼ ਕੀਤਾ ਗਿਆ, ਉਹਨੂੰ ਸ਼ਰਤਾਂ ਤੇ ਮਨਾਇਆ ਗਿਆ, ਗੋਡਿਆਂ ਤੇ ਲਿਆਂਦਾ ਗਿਆ ਪ੍ਰਾਈਮ ਮਿਨਿਸਟਰ ਕਾਰਨੀ ਵੱਲੋਂ। ਕੋਈ ਜਿਹੜਾ ਆ ਕੋਈ ਖੁੱਲੇ ਉਹਨੂੰ ਦਿੱਤਾ ਨਹੀਂ ਗਿਆ ਵੀ ਤੂੰ ਜੋ ਮਰਜ਼ੀ ਕਰ, ਅਕਾਊਂਟੇਬਿਲਟੀ ਹੋਈ ਆ, ਅਕਾਊਂਟ ਅਕਾਊਂਟੇਬਿਲਟੀ ਦੀ ਗੱਲ ਕੀਤੀ ਗਈ ਆ। ਸੋ ਸਾਡੇ ਲਈ ਇਹ ਮੌਕਾ ਆ ਵੀ ਜੇ ਅੱਜ ਮੋਦੀ ਆਇਆ ਤੇ ਅਸੀਂ ਉਹਨੂੰ ਐਕਸਪੋਜ਼ ਕਰਨਾ ਆ ਵੀ ਕਿੱਦਾਂ ਉਹਨੇ ਨਿੱਜਰ ਦੀ ਅਸੈਸੀਨੇਸ਼ਨ ਕੀਤੀ ਆ, ਕਿਸ ਤਰੀਕੇ ਦੇ ਨਾਲ। Currently we are the message they wanna give to the Canadian government is they are not dealing with a rogue agent, they are dealing with a rogue state now. ਜਿਸ ਤਰੀਕੇ ਨਾਲ ਭਾਰਤ ਨੇ ਸੰਧੂਰ ਦੇ ਵਿੱਚ ਕਿਨਾਰਾ ਹਿਲਸ, ਜਿੱਥੇ ਕਿ ਨਿਊਕਸ ਨੇ, ਤੇ ਉਹਦੇ ਮੀਡੀਆ ਕਹਿ ਰਿਹਾ ਵੀ ਉੱਥੇ ਟਾਰਗੇਟ ਕੀਤਾ ਗਿਆ ਆ, ਤਾਂ ਤੁਸੀਂ ਇਸ ਨੂੰ ਸਮਝ ਸਕਦੇ ਹੋ ਬਈ ਉਹ ਹੁਣ ਰੋਗ ਏਜੰਟ ਦੀ ਗੱਲ ਨਹੀਂ ਹੈ ਵੀ ਜਿਨ੍ਹਾਂ ਨੇ ਹਰਦੀਪ ਸਿੰਘ ਨਿੱਜਰ ਜਾਂ ਗੁਰਪਤਵੰਤ ਸਿੰਘ ਪੰਨੂ ਦੀ ਅਸੈਸੀਨੇਸ਼ਨ ਦੇ ਪਲਾਟ ਰਚੇ ਨੇ। They are dealing with the rogue state now. So ਉਸ ਕਰਕੇ ਇਹ ਸਾਡੇ ਲਈ ਤਾਂ ਮੌਕਾ ਆ ਵੀ ਅੱਜ ਮੋਦੀ ਆਇਆ ਤੇ ਸਾਨੂੰ ਮੋਬਿਲਾਈਜੇਸ਼ਨ ਦੀ ਗੱਲ ਮਿਲੀ ਆ। ਸਾਡੀ ਗੱਲਬਾਤ ਸਰਕਾਰੀ ਦਰਬਾਰੇ, ਭਾਵੇਂ ਕੈਨੇਡੀਅਨ ਇੰਟੈਲੀਜੈਂਸ ਆ, ਭਾਵੇਂ ਅਮਰੀਕਨ ਇੰਟੈਲੀਜੈਂਸ ਆ, ਅਸੀਂ ਆਪਣੀ ਗੱਲ ਰੱਖ ਰਹੇ ਆ ਵੀ ਇੱਕ ਸਿੱਖ ਆਜ਼ਾਦੀ ਚਾਹੁੰਦੇ ਨੇ ਹਿੰਦੁਸਤਾਨ ਤੋਂ, we don't want to live with them. ਤੇ ਇਹਦਾ ਤਰੀਕਾ ਬੜਾ ਡੈਮੋਕ੍ਰੈਟਿਕ ਹੈ, ਯੂਐਨ ਦੇ ਆਰਟੀਕਲ ਇੱਕ ਦੇ ਥੱਲੇ ਆਜ਼ਾਦੀ ਆ ਤੇ ਵੋਟਾਂ ਆ। ਤੇ ਜਿਹੜੀ ਜਦੋਂ ਹਰਦੀਪ ਸਿੰਘ ਨਿੱਜਰ ਦੀ ਅਸੈਸੀਨੇਸ਼ਨ ਦੀ ਗੱਲ ਆ ਜਾਂ ਮਿਸਟਰ ਪੰਨੂ ਦੇ ਪਲਾਟ ਦੀ ਗੱਲ ਆ, ਉਹ ਵੀ ਸਿੱਖਾਂ ਦੀ ਸ਼ਾਂਤਮਈ ਮੋਬਿਲਾਈਜੇਸ਼ਨ ਨੂੰ ਰੋਕਣ ਦੀ ਗੱਲ ਆ। ਸਿੱਖ ਕੋਈ ਇੱਥੇ ਟੈਂਕ ਜਾਂ ਤੋਪ ਲੈ ਕੇ ਨਹੀਂ ਬੈਠੇ ਤੇ ਨਾ ਕਿਸੇ ਨੂੰ ਮਾਰ ਰਹੇ ਆ, ਬੜਾ ਪੀਸਫੁਲ ਤਰੀਕਾ ਵੋਟਾਂ ਦਾ। ਸੋ ਸਿੱਖਾਂ ਦੀ ਜਿਹੜੀ ਮੋਬਿਲਾਈਜੇਸ਼ਨ ਆ, ਹਿੰਦੁਸਤਾਨ ਉਹਨੂੰ ਰੋਕਣਾ ਚਾਹੁੰਦਾ ਹੈ ਤੇ ਜਿਹੜਾ ਕਿ ਅਸੀਂ ਕੰਟੀਨਿਊ ਕਰਾਂਗੇ। ਤੇ ਬੋਲ ਜਿਹੜੀ ਆ ਹੁਣ ਕੈਨੇਡੀਅਨ ਕੋਰਟ ਦੇ ਵਿੱਚ ਆ, ਕਿਉਂਕਿ ਜਿਹੜਾ ਸਾਡਾ ਸਿੱਖਾਂ ਦਾ ਐਕਟਿਵਿਜ਼ਮ ਆ is protected by the Canadian Charter of Right. ਜਿਹੜੀ ਮੋਦੀ ਦੀ ਕੈਂਪੇਨ ਆ, ਉਹ protected by Charter of Right ਨਹੀਂ ਹੈ, ਉਹ ਵਾਇਲੈਂਸ ਆ। ਸਾਡਾ ਐਕਟਿਵਿਜ਼ਮ ਆ, ਸਾਡੇ ਪਿੱਛੇ Canadian charter of rights the banking ਆ, ਹਿੰਦੁਸਤਾਨ ਦੇ ਪਿੱਛੇ ਬੈਕਿੰਗ ਨਹੀਂ ਹੈ। ਤੇ ਉਹਨਾਂ ਨੇ ਹਰਦੀਪ ਸਿੰਘ ਨਿੱਜਰ ਮਾਰਿਆ ਸੀ, ਸੁਨੇਹਾ ਹਿੰਦੁਸਤਾਨ ਨੂੰ ਦੇਣਾ ਚਾਹੁੰਦੇ ਹਾਂ ਵੀ ਤੁਹਾਡੀ ਚੱਲੀ ਗੋਲੀ ਸਾਡੀ ਜੁੱਤੀ ਦੇ ਵੀ ਯਾਦ ਨਹੀਂ। ਤੁਸੀਂ ਸਮਝਦੇ ਹੋਵੋਗੇ ਵੀ ਨਿੱਜਰ ਮਾਰ ਕੇ ਡਰਾ ਲਓਗੇ, ਤੁਹਾਡੇ ਸਾਹਮਣੇ ਖੜੇ ਹਾਂ ਅਸੀਂ, ਤੁਹਾਡੇ ਸਾਹਮਣੇ ਖੜੇ ਹਾਂ। We will stand till the last man. ਨਾ ਅਸੀਂ ਡਰਨ ਵਾਲੇ ਹਾਂ, ਨਾ ਅਸੀਂ ਝੁਕਣ ਵਾਲੇ ਹਾਂ। We will carry on our legacy, ਜਿਹੜੀ ਸੰਤ ਜਰਨੈਲ ਸਿੰਘ ਨੇ ਸਾਡੇ ਸ਼ਹੀਦਾਂ ਦੀ ਲੈਗੇਸੀ ਆ, ਸਾਡੇ ਸਿੰਘਾਂ ਸੂਰਮਿਆਂ ਦੀ ਲੈਗੇਸੀ ਹੈ। ਭਾਵੇਂ ਅਸੀਂ ਪੀਸਫੁਲ ਕੈਂਪੇਨ ਦੇ ਵਿੱਚ ਆ, ਪਰ ਅਸੀਂ ਹਿੰਦੁਸਤਾਨ ਦੀਆਂ ਗੋਲੀਆਂ ਤੋਂ ਡਰਨ ਵਾਲੇ ਨਹੀਂ ਹੈ। ਸਾਡੇ ਲਈ ਓਪਰਚੁਨਿਟੀ ਆ ਵੀ ਅਸੀਂ ਉਹਨੂੰ ਅੱਜ ਐਕਸਪੋਜ਼ ਕਰ ਰਹੇ ਹਾਂ ਇੱਥੇ ਤੇ ਕੈਰੀ ਔਨ ਕਰਾਂਗੇ ਤੇ ਆਖਰੀ ਦਮ ਤੱਕ ਜਿਹੜੀ ਇਹ ਗੱਲਬਾਤ, ਜਿਹੜੀ ਆਜ਼ਾਦੀ ਦੀ ਗੱਲ ਆ, ਤੇ ਸਾਡਾ ਸੰਘਰਸ਼ ਜਾਰੀ ਰਹੂਗਾ।
ਇਹ ਗੱਲ ਹੋਰ ਹੈ, ਕਿਉਂਕਿ ਤੁਸੀਂ ਸਾਰਾ ਬਾਖੂਬੀ ਸਮਝਦੇ ਹੋ ਕਿ ਡਿਪਲੋਮੇਸੀ ਦੀਆਂ ਬਹੁਤ ਸਾਰੀਆਂ ਲੇਅਰਸ ਹੁੰਦੀਆਂ ਨੇ ਤੇ ਸਿਆਸਤ ਦੇ ਵਿੱਚ ਬਹੁਤ ਕੁਝ ਦਿਖਾਉਣ ਵਾਸਤੇ, ਲੋਕਾਂ ਨੂੰ ਸਿਰਫ ਸ਼ਾਂਤ ਕਰਨ ਵਾਸਤੇ ਕੀਤਾ ਜਾਂਦਾ। ਪਰ ਤੁਹਾਨੂੰ ਇਸ ਗੱਲ ਦਾ ਕਿਵੇਂ ਭਰੋਸਾ ਹੈ ਵੀ ਇਸ ਜੀ ਸੈਵਨ ਸਮਿਟ ਦੇ ਵਿੱਚ ਟ੍ਰੇਡ ਟਾਕਸ ਹੋਣਗੀਆਂ ਤੇ ਉਸ ਤੋਂ ਇਲਾਵਾ ਵੀ ਇਸ ਜਿਹੇ ਮੁੱਦੇ ਵੀ ਚੱਕੇ ਜਾਣਗੇ? ਕੀ ਤੁਹਾਡੀ ਸਰਕਾਰ ਨਾਲ ਕੋਈ ਗੱਲਬਾਤ ਹੋਈ ਹੈ? ਤੁਹਾਨੂੰ ਸਰਕਾਰ ਨੇ ਦੱਸਿਆ ਹੈਗਾ, ਤੁਹਾਨੂੰ ਭਰੋਸਾ ਦਿੱਤਾ ਗਿਆ ਵੀ ਅਸੀਂ ਜ਼ਰੂਰ ਟੇਕ ਅਪ ਕਰਾਂਗੇ?
ਪ੍ਰਾਈਮ ਮਿਨਿਸਟਰ ਕਾਰਨੀ ਦੀ ਆਪਣੀ ਸਟੇਟਮੈਂਟ ਆ। ਸੋ ਉਹਨਾਂ ਨੇ ਕਿਹਾ ਸੀਗਾ ਵੀ ਜਿਹੜਾ ਲਾਅ ਆ ਉਹਦੇ ਉਹ ਆਪਣਾ ਉਹਦਾ ਪ੍ਰੋਸੈਸ ਚੱਲ ਰਿਹਾ ਹੈ ਇੰਡੀਪੈਂਡੈਂਟਲੀ। ਈਵਨ ਕਿ ਫੋਰਨ ਮਿਨਿਸਟਰ ਜਿਹੜੀ ਆ ਅਨੀਤਾ ਆਨੰਦ ਨੇ ਵੀ ਕਿਹਾ ਆ ਵੀ ਹਰਦੀਪ ਸਿੰਘ ਨਿੱਜਰ ਦੀ ਜਿਹੜੀ ਜਿਹੜੀ ਇਸ ਵੇਲੇ ਕੇਸ ਚੱਲ ਰਿਹਾ ਆ, ਅਕਾਊਂਟੇਬਿਲਟੀ ਆ, ਉਹਦੇ 'ਚ ਕਿਸੇ ਤਰ੍ਹਾਂ ਦੀ ਵੀ ਕੋਈ ਢਿੱਲ ਮੱਥ ਨਹੀਂ ਹੋਊਗੀ ਜਾਂ ਕੋਈ ਕਿਸੇ ਤਰ੍ਹਾਂ ਦਾ ਵੀ ਗੱਲਬਾਤ ਜਿਹੜੀ ਆ ਉਹ ਪ੍ਰੈਸ਼ਰ ਨਹੀਂ ਜਿਹੜਾ ਲਿਆ ਜਾਊਗਾ ਕਿਸੇ ਕੋਲੋਂ। ਸੋ ਅਕਾਊਂਟੇਬਿਲਟੀ ਹੋਣੀ ਓ ਆ। ਅਮਰੀਕਾ ਦੇ ਵਿੱਚ ਅਕਾਊਂਟੇਬਿਲਟੀ ਹੋਈ ਆ, ਨਿਖਿਲ ਗੁਪਤਾ ਚੱਕ ਲਿਆਂਦਾ ਤੇ ਵਿਕਰਮ ਯਾਦਵ ਜਿਹੜਾ ਕਿ ਰਾਅ ਦਾ, ਜਿਹਨੂੰ ਹਿੰਦੁਸਤਾਨ ਕਹਿੰਦੀ ਆ ਵੀ ਰੋਗ ਏਜੰਟ ਆ, ਉਸ ਦੀ ਐਕਸਟ੍ਰੈਡੀਸ਼ਨ ਦੀ ਗੱਲ ਵੀ ਅਮਰੀਕਾ ਅੰਦਰ ਖਾਤੇ ਤੋਰੂਗਾ। ਤੇ ਕੈਨੇਡੀਅਨਸ ਨੇ ਆਪਣੇ ਐਕਸਪੈਲ ਵੀ ਕੀਤੇ ਆ ਜਿਹੜੇ ਇੰਡੀਅਨ ਡਿਪਲੋਮੈਟ ਸੀਗੇ। So Canada, we are satisfied from the Canadian line of action so far. So ਅਸੀਂ ਚਾਹੁੰਦੇ ਹਾਂ ਵੀ ਇਹ ਕੰਟੀਨਿਊ ਕਰਨ ਤੇ ਜਿਹੜੇ ਕੈਨੇਡਾ ਵੀ ਅਕਾਊਂਟੇਬਿਲਟੀ ਕਰੇ ਉਹਨਾਂ ਲੋਕਾਂ ਦੀ ਜਿਹੜੇ ਕਿ ਇਸ ਅਸੈਸੀਨੇਸ਼ਨ ਦੇ ਪਿੱਛੇ ਆ। ਤੇ ਜਿਹੜਾ ਇੱਕ ਹੋਰ ਮੈਸੇਜ ਵੀ ਕੈਨੇਡਾ ਨੂੰ ਜਾਂਦਾ, ਤੁਸੀਂ ਰੀਸੈਂਟਲੀ ਜਿਹੜੀਆਂ ਕਿਲਿੰਗਸ ਹੋਈਆਂ ਨੇ, ਭਾਵੇਂ ਟੋਰਾਂਟੋ ਦੇ ਵਿੱਚ ਢੱਡੇ ਨਾਂ ਦੇ ਸਿੰਘ ਸਿੱਖ ਨੌਜਵਾਨ ਦੀ ਹੋਈ ਆ ਜਾਂ ਕੈਨੇਡਾ ਵੈਨਕੂਵਰ ਸਾਈਡ ਜਿਹੜਾ ਇੱਕ ਹਿੰਦੂ ਜੈਂਟਲਮੈਨ ਦੀ ਵੀ ਹੋਈ ਆ, ਤੇ ਉਹਦੀਆਂ ਜ਼ਿੰਮੇਵਾਰੀਆਂ ਵੀ ਗੈਂਗਸ ਵੱਲੋਂ ਚੱਕੀਆਂ ਗਈਆਂ। ਅਸੀਂ ਦੱਸਣਾ ਚਾਹੁੰਦੇ ਹਾਂ ਕੋਈ ਗੈਂਗ ਨਹੀਂ ਹੈ। ਆ ਕੋਟ ਸਟੈਂਟਨ, ਡੈਨ ਸਟੈਟਨ ਸੀਸਸ ਦਾ ਕਹਿਣਾ ਸੀਗਾ ਦਾ ਕਮਾਂਡ ਐਂਡ ਕੰਟਰੋਲ ਸੈਂਟਰ। ਉਹਨੇ ਇੰਡੀਅਨ ਕੌਂਸਲੇਟ ਨੂੰ ਕਿਹਾ, "They have become the command and control center for the violence." So ਇਹ ਕੋਈ ਵੀ ਗੈਂਗ ਜਿਹੜਾ ਇੰਡੀਪੈਂਡੈਂਟਲੀ ਆਪਰੇਟ ਨਹੀਂ ਕਰਦੇ, they are being run by the Indian intelligence agencies, and ਉਹਨਾਂ ਦੀ ਜਿਹੜੀ ਟਰਾਂਸਨੈਸ਼ਨਲ ਰਿਪਰੈਸ਼ਨ ਆ, ਟਰਾਂਸਨੈਸ਼ਨਲ ਕ੍ਰਾਈਮਸ ਨੇ, ਉਹ ਤੁਹਾਡੀ ਦਾ ਕਿਲਿੰਗਸ ਟੋਰਾਂਟੋ ਤੇ ਵੈਨਕੂਵਰ ਦੀ ਦੱਸ ਰਹੀ ਆ ਵੀ ਸਟਿਲ ਕੈਰੀ ਔਨ ਆ। ਸੋ ਹੁਣ ਕੈਨੇਡਾ ਨੇ ਕਿਸ ਤਰੀਕੇ ਨਾਲ ਆਪਣੇ ਸਿਟੀਜ਼ਨ ਪ੍ਰੋਟੈਕਟ ਕਰਨੇ ਨੇ, ਉਹਨਾਂ ਨੂੰ ਜ਼ਿਆਦਾ ਫਿਕਰ ਆ। ਸੋ ਅਸੀਂ ਸੁਨੇਹਾ ਜਿਹੜਾ ਸਾਡਾ ਆ ਖਾਲਿਸਤਾਨੀਆਂ ਦਾ, ਉਹ ਇਹ ਆ ਵੀ we will stand till the last man.
ਸਾਡੇ ਨਾਲ ਗੱਲਬਾਤ ਕਰਨ ਵਾਸਤੇ, ਸਾਰੀ ਗੱਲਬਾਤ ਦੱਸਣ ਵਾਸਤੇ ਸਵਾਰ ਕੇ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, thank you.
Sikhs for justice ਦੇ ਬੁਲਾਰੇ ਸਰਦਾਰ ਕੁਲਜੀਤ ਸਿੰਘ ਜੀ ਸਾਡੇ ਨਾਲ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਵੀ ਇਹ ਕੀ ਕਹਿਣਾ ਚਾਹੁੰਦੇ ਆ ਸਾਰੇ ਮਸਲੇ ਦੇ ਉੱਤੇ। ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ। ਸਾਰੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਿੱਖਸ ਫॉर ਜਸਟਿਸ ਦੀ ਕਾਲ ਤੇ ਸਿੱਖ ਸੰਗਤਾਂ ਪਹੁੰਚੀਆਂ ਨੇ ਅੱਜ G seven summit, ਜੋ ਸਾਰਿਆਂ ਨੂੰ ਪਤਾ ਹੈ, ਉਹਦੇ ਵਿੱਚ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਹੁੰਚ ਰਹੇ ਨੇ। ਸੋ ਉਹ ਵੀ G seven ਦੀ ਮੀਟਿੰਗਸ ਦੇ ਵਿੱਚ ਮੌਜੂਦ ਨੇ ਤੇ ਸਿੱਖ ਪੰਥ ਤਾਂ ਇਕੱਠਾ ਹੋਇਆ ਹੈ ਬਈ ਆਪਾਂ ਡਿਮਾਂਡ, ਸਾਡਾ ਡਿਮਾਂਡ ਹੈ ਤੇ ਚੈਲੰਜ ਹੈ ਸਿੱਧਾ ਨਰਿੰਦਰ ਮੋਦੀ ਨੂੰ ਬਈ ਆਪਾਂ ਲੈਣੀ ਹੈ ਤੁਹਾਤੋਂ ਅਕਾਊਂਟੇਬਿਲਿਟੀ, ਜੋ ਤੁਸੀਂ ਟ੍ਰਾਂਸਨੈਸ਼ਨਲ ਰਿਪਰੈਸ਼ਨ ਰਾਹੀਂ ਸਿੱਖ ਸਿੱਖ ਕੌਮ ਦੇ ਜਿਹੜੇ ਐਕਟਿਵਿਸਟ ਨੇ, ਜਿਹੜਾ ਖਾਲਿਸਤਾਨ ਰੈਫਰੈਂਡਮ ਦਾ ਪਹਿਰਾ ਦੇ ਰਹੇ ਨੇ, ਉਹਨਾਂ ਨੂੰ ਤੁਸੀਂ ਟਾਰਗੇਟ ਕਰ ਰਹੇ ਨੇ। ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਨੇ ਕਿਲ ਲਿਸਟ ਜਾਰੀ ਕੀਤੀ ਹੈ ਤੇ ਆਪਾਂ ਚਾਹੁੰਦੇ ਹਾਂ ਵੀ ਬਾਕੀ ਜਿਹੜੇ G seven nations ਨੇ, ਉਹ ਪ੍ਰੈਸ਼ਰ ਰਾਹੀਂ ਉਹ ਲਿਸਟ ਪਬਲਿਕ ਕਰਵਾਉਣ, ਦੁਨੀਆ ਨੂੰ ਪਤਾ ਲੱਗੇ ਵੀ ਕਿਹਨਾਂ ਦੇ ਨਾਂ ਲਿਖੇ ਹੋਏ ਨੇ ਉਸ ਕਿਲ ਲਿਸਟ ਦੇ ਉੱਤੇ। ਸੋ ਸਿਰਫ ਤੇ ਸਿਰਫ ਮੋਦੀ ਤੋਂ ਅਕਾਊਂਟੇਬਿਲਿਟੀ ਨਹੀਂ ਲੈਣੀ, ਉਹਨੂੰ ਪੁੱਛਣਾ ਹੈ ਵੀ ਤੁਸੀਂ ਜਵਾਬ ਦਿਓ, ਤੁਸੀਂ ਸਾਡਾ ਸਾਡਾ ਸਿੱਖ ਪੰਥ ਦਾ ਬੁਲਾਰਾ, ਐਕਟਿਵਿਸਟ ਸ਼ਹੀਦ ਕੀਤਾ, ਸ਼ਹੀਦ ਭਾਈ ਹਰਦੀਪ ਸਿੰਘ ਨਿੱਜਰ, ਜਿਹੜੇ ਕਿ ਕੈਨੇਡੀਅਨ ਕੋਆਰਡੀਨੇਟਰ ਸਨ ਖਾਲਿਸਤਾਨ ਰੈਫਰੈਂਡਮ ਦੇ। ਤੁਸੀਂ ਉਹਨਾਂ ਨੂੰ, ਕੈਨੇਡੀਅਨ ਸਿਟੀਜ਼ਨ ਨੂੰ ਕੈਨੇਡੀਅਨ ਸੋਇਲ ਤੇ ਸ਼ਹੀਦ ਕੀਤਾ। ਸੋ ਤੁਸੀਂ ਕੈਨੇਡਾ ਦੀ ਸੋਵਰਨਟੀ ਭੰਗ ਕੀਤੀ। ਸੋ ਆਪਾਂ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਤੋਂ ਅਕਾਊਂਟੇਬਿਲਿਟੀ ਚੈਲੰਜ ਕਰਦੇ ਹਾਂ ਵੀ ਆਪਾਂ ਤੁਹਾਤੋਂ ਅਕਾਊਂਟੇਬਿਲਿਟੀ ਲੈਣੀ ਹੈ, ਜਿਹੜੇ ਤੁਸੀਂ ਸਾਡੇ ਸਿੱਖ ਕੈਨੇਡੀਅਨ ਸੋਇਲ ਦੇ ਉੱਤੇ ਇੱਕ ਕੈਨੇਡੀਅਨ ਸਿਟੀਜ਼ਨ ਨੂੰ ਅਸੈਸੀਨੇਟ ਕੀਤਾ, ਉਹਨਾਂ ਦਾ ਮਰਡਰ ਕੀਤਾ, ਉਹਨਾਂ ਨੂੰ ਸ਼ਹੀਦ ਕੀਤਾ। ਦੇਖੋ, ਆਪਾਂ ਚਾਹੁੰਦੇ ਆ ਜਿਹੜੇ ਜੀ ਸੱਤ ਦੇ ਕੰਟਰੀਜ਼ ਨੇ, ਉਹ ਰਲ ਮਿਲ ਕੇ ਇੰਡੀਆ ਦੇ ਉੱਤੇ ਪ੍ਰੈਸ਼ਰ ਪਾਉਣ, ਸੈਂਕਸ਼ਨਸ ਹੋਣ, ਇੰਟਰਨੈਸ਼ਨਲ ਕ੍ਰਿਮੀਨਲ ਕੋਰਟ 'ਚ ਉਹਨਾਂ ਦੇ ਚਾਰਜੇਸ ਲੱਗਣ ਤੇ ਉਹਨਾਂ ਨੂੰ ਆਈਸੋਲੇਟ ਕੀਤਾ ਜਾਵੇ, ਕਿਉਂਕਿ ਉਹ ਜਦੋਂ ਵੀ ਦੇਖੋ ਉਹ ਦੂਸਰੇ ਦੇਸ਼ਾਂ ਦੀ ਸੋਵਰਨਟੀ ਭੰਗ ਕਰਨ ਨੂੰ ਤੁਰੇ ਹੋਏ ਨੇ। ਤੇ ਅੱਜ ਦੀ ਡੇਟ 'ਚ ਉਹਨਾਂ ਨੇ ਨਾਰਥ ਅਮਰੀਕਾ ਦੀ ਧਰਤੀ ਤੇ ਆ ਕੇ ਕੈਨੇਡਾ ਤੇ ਯੂ ਐਸ ਦੇ ਵਿੱਚ ਸਿੱਖਾਂ ਨੂੰ ਟਾਰਗੇਟ ਕੀਤਾ। ਪਹਿਲਾਂ ਸ਼ਹੀਦ ਭਾਈ ਹਰਦੀਪ ਸਿੰਘ ਨਿੱਜਰ ਨੂੰ ਮਰਡਰ ਕੀਤਾ ਗੁਰਦੁਆਰੇ ਦੀ ਪਾਰਕਿੰਗ ਲਾਟ ਦੇ ਵਿੱਚ, ਫਿਰ ਨਿਊਯਾਰਕ ਦੀ ਧਰਤੀ ਤੇ ਜਨਰਲ ਕਾਉਂਸਲ ਗੁਰਪਤਵੰਤ ਸਿੰਘ ਪੰਨੂ, ਉਹਨਾਂ ਦਾ ਮਰਡਰ ਪਲਾਟ ਉਹਨਾਂ ਨੇ ਜਾਰੀ ਕੀਤਾ, ਜਿਹੜਾ ਅਨਸਕਸੈਸਫੁਲ ਰਿਹਾ। ਸੋ ਅਕਾਊਂਟੇਬਿਲਿਟੀ ਤੇ ਮੋਦੀ ਨੂੰ ਰਿਹਾ ਚੈਲੰਜ ਵੀ ਜੋ ਤੁਹਾਡਾ ਟ੍ਰਾਂਸਨੈਸ਼ਨਲ ਓਪਰੈਸ਼ਨ ਨੈਟਵਰਕ ਚੱਲਦਾ ਹੈ ਕੈਨੇਡਾ ਵਾਈਡ, ਜਿਹਦੇ 'ਚ ਤੁਸੀਂ ਫਿਰੌਤੀਆਂ, ਚੋਰੀ, ਮਰਡਰ, ਅਸੈਸੀਨੇਸ਼ਨ ਪਲਾਟ, ਧਮਕੀਆਂ, ਲੋ ਸਿੱਖ ਸਿੱਖ ਨੁਮਾਇੰਦਿਆਂ ਦੇ ਵੀਜ਼ੇ ਜਾਂ ਉਹਨਾਂ ਨੂੰ ਧਮਕੀਆਂ ਦੇਣੀਆਂ, ਉਹਨਾਂ ਦੇ ਪਰਿਵਾਰਾਂ ਨੂੰ ਧਮਕੀਆਂ ਦੇਣੀਆਂ। ਆਪਾਂ ਅੱਜ ਇੱਥੇ ਇਕੱਠੇ ਹੋਏ ਆ ਜੀ ਸੱਤ ਨੇਸ਼ਨਸ ਨੂੰ ਮੈਸੇਜ ਦੇਣ, ਤੁਸੀਂ ਮੋਦੀ ਤੇ ਉਹਦੀ ਸਰਕਾਰ ਨੂੰ ਐਕਸਪੋਜ਼ ਕਰੋ ਤੇ ਸਟੈਪਸ ਲਓ ਮਿਲ ਜੁਲ ਕੇ ਉਹਨੂੰ ਐਕਸਪੋਜ਼ ਕਰਨ ਦਾ, ਤੇ ਇੰਟਰਨੈਸ਼ਨਲ ਤੌਰ ਤੇ ਸੈਂਕਸ਼ਨਸ ਲੱਗਣ ਤੇ ਇਹੋ ਜਿਹਾ ਇੰਡੀਆ ਨੂੰ ਅਕਾਊਂਟੇਬਿਲਿਟੀ ਵਾਂਗ ਉਹਨੂੰ ਲੈ ਕੇ ਆਓ ਦਾਇਰੇ ਦੇ ਅੰਦਰ ਵੀ ਤੇਤੋਂ ਆਪਾਂ ਸਵਾਲ ਦੇ ਜਵਾਬ ਲੈਣੇ ਨੇ। ਸੋ ਇਹੀ ਸਾਡਾ ਮਕਸਦ ਹੈ ਵੀ ਜਿਹੜਾ ਅੱਜ ਅਸ ਇਕੱਠੇ ਹੋਏ ਆ ਤੇ ਇਹ ਦੋ ਦਿਨ ਪ੍ਰੋਗਰਾਮ ਜਾਰੀ ਰਹੂਗਾ।
ਠੀਕ ਹੈ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Thank you. Red F M Canada ਦੇ ਲਈ ਮੈਂ ਸ਼ੁਭਕਰਮਨ ਸਿੰਘ ਧਾਲੀਵਾਲ।